ਪਾਣੀ ਕਿੰਨਾ ਕੁ ਮਾਰ ਕਰਦਾ ਪਿੰਡਾਂ ਦੇ ਵਿੱਚ?
ਬਹੁਤ ਜ਼ਿਆਦਾ, ਜੇ ਇੱਧਰ ਨੂੰ ਤਾਂ ਟੁੱਟ ਜਾ, ਛੱਤਾਂ ਨੂੰ ਲੱਗ ਜਾ ਪਾਣੀ।
ਤੁਸੀਂ ਅੱਖਾਂ ਕਿਉਂ ਭਰੀ ਬੈਠੇ ਹੋ?
ਨੁਕਸਾਨ ਹੋ ਰਿਹਾ।
ਕੀ ਹੋ ਗਿਆ?
ਜੀਰੀ।
ਕਿੰਨੀ ਫਸਲ ਆ ਤੁਹਾਡੀ?
1.5 ਕਿੱਲਾ।
ਜਿਹੜੇ ਅੱਖਾਂ ਦੇ ਵਿੱਚ ਹੰਝੂ ਨੇ ਨਾ, ਇਹ ਸਾਬਤ ਕਰ ਰਹੇ ਨੇ ਨਲਾਇਕੀ ਸਰਕਾਰਾਂ ਦੀ, ਇਹ ਸਾਡੇ ਸਿਸਟਮ ਦੀ ਨਲਾਇਕੀ ਨੂੰ ਸਾਬਤ ਕਰ ਰਿਹਾ। ਬਾਪੂ ਹੌਸਲਾ ਰੱਖਣਾ, ਤਕੜੇ ਰਹਿਣਾਗਾ, ਚੜ੍ਹਦੀ ਕਲਾ ਦੇ ਵਿੱਚ ਰਹਿਣਾ।
5 ਫੁੱਟ 4 ਫੁੱਟ ਸੜਕ ਤੇ ਪਾਣੀ ਹੈ ਜੀ। ਪਾਣੀ ਦਾ ਵਹਾਅ ਇੰਨਾ ਤੇਜ਼ ਹੈ ਜੀ, ਉਹ ਮਤਲਬ ਜ਼ੋਰ ਦਾ ਪਾਣੀ ਹੈ ਜੀ, ਉਹਦੇ ਤੇ ਬੰਦਾ ਵੀ ਰੁੜ ਸਕਦਾ ਜੀ, ਟਰੈਕਟਰ ਵੀ ਰੁੜ ਸਕਦਾ ਜੀ।
ਅੱਛਾ,
ਅਸੀਂ ਟਰੈਕਟਰ ਲੈ ਕੇ ਆਏ ਜੀ, ਟਰੈਕਟਰ ਅੱਧ ਵਿਚਾਲੇ ਮੋੜਨਾ ਪਿਆ ਜੀ। ਉਹ ਟਰੈਕਟਰ ਨੂੰ ਉਹਦਾ ਟਰੈਕਟਰ ਦੇ ਟਾਇਰ ਚੱਕਦੇ ਜੀ ਪਾਣੀ ਨੇ।
ਇਹ 2023 ਚ ਵੀ ਆਹੀ ਹਾਲਾਤ ਹੋਏ ਸੀ?
ਹਰ ਸਾਲ ਹੁੰਦੇ ਆ ਜੀ, ਹਰ ਸਾਲ ਹੁੰਦੇ ਆ ਜੀ, ਹਰ ਸਾਲ ਹਰ ਸਾਲ ਇਹੀ ਹਾਲ ਹੁੰਦਾ ਜੀ।
ਹਰ ਸਾਲ ਆਹੀ ਹਾਲਾਤ ਨੇ। ਸਰਪੰਚ ਸਾਹਿਬ, ਫਿਰ MLA MP ਤੁਹਾਡੇ ਕੋਲ ਆਉਂਦੇ ਆ, ਤੁਸੀਂ ਉਹਨਾਂ ਨੂੰ ਕਹਿੰਦੇ ਨਹੀਂ ਸਾਡਾ ਹੱਲ ਨਹੀਂ ਕਰਦੇ ਤੁਸੀਂ?
ਸਾਰਾ ਕੁਝ ਕਹਿੰਦੇ ਆ ਜੀ। ਇਹ ਜਿਹੜੇ ਕੁਦਰਤੀ ਕਹਿਰ ਹੈ ਜੀ, ਇਹਦੇ ਅੱਗੇ ਸਰਕਾਰਾਂ ਕੀ ਕਰ ਸਕਦੀਆਂ ਨੇ? ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ।
ਕੋਈ MLA ਆਇਆ ਤੁਹਾਡੇ ਪਿੰਡ, ਕੋਈ ਸਰਕਾਰੀ ਅਧਿਕਾਰੀ ਆਇਆ?
ਇਹ ਵੀ ਤਾਂ ਨਹੀਂ ਕੋਈ ਆਇਆ, ਇਹ ਵੀ ਨਹੀਂ ਕੋਈ ਆਇਆ ਜੀ।
ਇਹ ਪਾਣੀ ਲਗਾਤਾਰ ਫੁੱਟਾਂ ਦੇ ਹਿਸਾਬ ਨਾਲ ਵੱਧ ਰਿਹਾ। ਪਹਿਲਾਂ ਸਵੇਰੇ ਇਹ ਬਹੁਤ ਪਿੱਛੇ ਸੀਗਾ ਪਾਣੀ, ਉਹ ਤੋਂ ਬਾਅਦ ਇੰਨਾ ਵੱਧ ਚੁੱਕਾ ਕਿ ਸਾਨੂੰ ਇਹ ਡਰ ਹੈ ਕਿ ਜੇ ਸਾਡੇ ਪਿੰਡ ਵਾਲੇ ਪਾਸੇ ਕਿਤੇ ਵੀ ਜਿਵੇਂ ਕਾਮੀ ਹੋ ਗਿਆ ਜਾਂ ਕਿਤੇ ਵੀ ਨੱਕਾ ਇਹ ਟੁੱਟਦਾ ਤਾਂ ਸਾਡੇ ਪਿੰਡਾਂ ਵਾਲੇ ਪਾਸੇ ਬਹੁਤ ਨੁਕਸਾਨ ਦਾ ਸਾਹਮਣਾ ਕਰਨਾ ਪਊਗਾ ਜੀ ਸਾਨੂੰ।
ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਕਿੰਨੇ ਕੁ ਫੁੱਟ ਪਾਣੀ ਹੁਣ ਤੱਕ ਹੋ ਚੁੱਕਿਆ?
ਜਿਹੜਾ ਤੁਸੀਂ ਜੇ ਕੈਮਰੇ ਨਾਲ ਦਿਖਾ ਸਕੋ ਨਾ, ਜਿਹੜੇ ਉਹ ਪੋਲ ਨੇ ਉਹ 8 ਫੁੱਟ ਦੇ ਨੇ, ਉਹ ਫੁੱਟਬਾਲ ਦੇ ਪੋਲ ਨੇ ਜਿਹੜੇ ਇਹ ਤੁਹਾਨੂੰ ਸਿਰਫ 1 ਫੁੱਟ ਦਿਖ ਰਹੇ ਨੇ।
ਜਿਹੜਾ ਆਹ ਵਿਚਾਲੇ ਜਿਹਾ ਨਾ, ਉਹ ਗਰਾਊਂਡ ਤੋਂ ਉਰਲੇ ਪਾਸੇ।
ਹਾਂਜੀ ਹਾਂ, ਇਹ ਫੁੱਟਬਾਲ ਦੇ ਪੋਲ ਨੇ, ਤੁਹਾਨੂੰ ਸਿਰਫ 1 ਫੁੱਟ ਦਿਖ ਰਹੇ ਨੇ, 7 ਫੁੱਟ ਪਾਣੀ ਦੇ ਨੀਚੇ ਨੇ।
ਅੱਛਾ, ਜਿੱਥੇ Majha ਤੇ ਦੁਆਬਾ ਹੜ੍ਹਾਂ ਦੀ ਮਾਰ ਝੱਲ ਰਿਹਾ, ਉੱਥੇ ਹੀ ਹੁਣ ਮਾਲਵੇ ਦੇ ਅੰਦਰ ਪਟਿਆਲੇ ਤੋਂ ਲੰਘਦਾ ਹੋਇਆ Ghaghar ਵੀ ਆਪਣੇ ਆਸ-ਪਾਸ ਦੇ ਇਲਾਕੇ ਨੂੰ ਆਪਣੀ ਮਾਰ ਹੇਠ ਲੈ ਰਿਹਾ। ਇਸ ਵਕਤ ਅਸੀਂ ਘਨੌਰ ਹਲਕੇ ਦੇ ਚਮਾਰੂ ਪਿੰਡ 'ਚ ਮੌਜੂਦ ਹਾਂ, ਜਿੱਥੇ ਤਕਰੀਬਨ 3 ਫੁੱਟ ਦੇ ਤੱਕ ਜਿਹੜਾ ਪਾਣੀ ਇਹਨਾਂ ਪਿੰਡਾਂ ਦੇ ਵਿੱਚ ਭਰਨਾ ਸ਼ੁਰੂ ਹੋ ਚੁੱਕਿਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਮੈਂ ਇਸ ਵਕਤ ਪਾਣੀ ਦੇ ਵਿੱਚ ਖੜਾ ਹੋਇਆ ਤੇ ਇੱਧਰ ਆਸੇ-ਪਾਸੇ ਜਿੰਨੀ ਵੀ ਇਹ ਖੇਤੀਬਾੜੀ ਵਾਲੀ ਫਸਲ ਵਾਲੀ ਜ਼ਮੀਨ ਸੀਗੀ, ਜਿਹੜਾ ਝੋਨਾ ਲਾਇਆ ਹੋਇਆ ਸੀਗਾ ਤੇ ਬਿਲਕੁਲ ਦਾਣੇ ਦੇ ਉੱਤੇ ਫਸਲ ਆ ਚੁੱਕੀ ਸੀ। ਥੋੜੇ ਦਿਨਾਂ ਤੱਕ ਇਹ ਫਸਲ ਨੂੰ ਕੱਟਿਆ ਜਾਣਾ ਸੀ ਅਤੇ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਅੱਜ ਇਹ ਪਾਣੀ ਦੇ ਨਾਲ ਤਬਾਹ ਹੁੰਦੀ ਹੋਈ ਨਜ਼ਰ ਆ ਰਹੀ ਆ। ਤਸਵੀਰ ਦੇਖ ਸਕਦੇ ਹੋ, ਮੈਂ ਉਸ ਥਾਂ ਦੇ ਉੱਤੇ ਖੜਿਆ ਹੋਇਆ। ਇਹ ਸਰਕਾਰੀ ਹਾਈ ਸਕੂਲ ਲਾਛੜੂ ਕਲਾਂ ਦਾ ਸਰਕਾਰੀ ਹਾਈ ਸਕੂਲ ਆ।
ਚਮਾਰੂ ਪਿੰਡ ਇਸ ਤੋਂ ਪੈਂਦਾ ਅੱਗੇ, ਅਤੇ ਉਹ ਸਾਰੇ ਇਹ ਪਿੰਡ ਪਾਣੀ ਦੀ ਮਾਰ ਹੇਠ ਆ ਚੁੱਕੇ ਆ। ਸਕੂਲ ਦੇ ਅੰਦਰ ਪਾਣੀ ਵੜਨਾ ਸ਼ੁਰੂ ਹੋ ਚੁੱਕਿਆ। ਇਹ ਸਕੂਲ ਦਾ ਗਰਾਊਂਡ ਆ ਜਿਹੜਾ ਤੁਹਾਨੂੰ ਅਸੀਂ ਨਾਲ ਤਸਵੀਰ ਦਿਖਾ ਰਹੇ ਹਾਂ। ਤੁਸੀਂ ਜਿਹੜਾ ਇਹ ਜਾਲ ਲੱਗਿਆ ਹੋਇਆ, ਰੈੱਡ ਕਲਰ ਦਾ ਜਿਹੜਾ ਜਾਲ ਲੱਗਿਆ ਹੋਇਆ ਤੁਸੀਂ ਦੇਖ ਰਹੇ ਹੋਵੋਗੇ, ਇਹ ਗਰਾਊਂਡ ਆ, ਇਹ ਖੇਡ ਗਰਾਊਂਡ ਆ ਤੇ ਪੂਰਾ ਇਹ ਖੇਡ ਗਰਾਊਂਡ ਡੁੱਬ ਚੁੱਕਿਆ ਗਾ ਤੇ ਜਿਹੜਾ ਸੰਪਰਕ ਆ ਇਹਨਾਂ ਪਿੰਡਾਂ ਦਾ ਉਹ ਆਪਸ ਦੇ ਵਿੱਚ ਸੜਕ ਦੇ ਨਾਲੋਂ ਸੰਪਰਕ ਟੁੱਟ ਚੁੱਕਿਆ ਗਾ। ਪਾਣੀ ਬਹੁਤ ਹੋ ਚੁੱਕਿਆ। ਕਿਸੇ ਹੱਦ ਤੱਕ ਜਿਹੜਾ ਥੋੜਾ ਜਿਹਾ ਅੱਗੇ ਤੱਕ ਤੁਸੀਂ ਇਦੋਂ ਜੇ ਗੱਲ ਕੀਤੀ ਜਾਵੇ ਤਾਂ ਕੋਈ ਕਿਲੋਮੀਟਰ ਤੱਕ, ਅੱਧਾ ਕਿਲੋਮੀਟਰ ਤੱਕ ਤੁਸੀਂ ਟਰੈਕਟਰ ਦੇ ਉੱਤੇ ਜਾ ਸਕਦੇ ਹੋ, 1.5 ਕਿਲੋਮੀਟਰ ਤੱਕ, 2 ਕਿਲੋਮੀਟਰ ਤੱਕ ਵੱਧ ਤੋਂ ਵੱਧ ਟਰੈਕਟਰ ਜਾ ਵੜੂਗਾ, ਉਦੋਂ ਵੱਧ ਟਰੈਕਟਰ ਦੇ ਉੱਤੇ ਵੀ ਜਾਇਆ ਨਹੀਂ ਜਾ ਸਕਦਾ, ਕਿਸ਼ਤੀ ਦਾ ਇਸਤੇਮਾਲ ਕਰਨਾ ਪਊਗਾ। ਪਰ ਲਾਪਰਵਾਹੀ ਦੇਖੋ, ਸਾਡੇ ਹਾਲਾਤ ਦੇਖੋ ਕਿ ਕੱਲ੍ਹ ਤੋਂ ਜਿਹੜਾ ਇਹਨਾਂ ਪਿੰਡਾਂ ਦੇ ਵਿੱਚ ਅਲਰਟ ਜਾਰੀ ਹੋਇਆ, ਕੱਲ੍ਹ ਤੋਂ ਪ੍ਰਸ਼ਾਸਨ ਨੇ ਕਿਹਾ ਕਿ ਪਿੰਡ ਘਰ ਖਾਲੀ ਕਰ ਦਿਓ, ਆਪਣਾ ਧਿਆਨ ਰੱਖੋ, ਪਰ ਹਾਲੇ ਤੱਕ ਇੱਥੇ ਉਹ ਸੁਵਿਧਾਵਾਂ ਨਹੀਂ ਪਹੁੰਚੀਆਂ। ਕੋਈ ਵੀ ਸੰਸਥਾ ਇੱਥੇ ਨਹੀਂ ਪਹੁੰਚੀ, ਕੋਈ ਵੀ ਸਿੰਗਰ, ਕਲਾਕਾਰ ਜਾਂ ਹੋਰ ਲੋਕ ਨਹੀਂ ਪਹੁੰਚੇ। ਸਾਰੇ ਇੱਕ ਹੀ ਪਾਸੇ ਨੂੰ ਮਾਝੇ ਤੇ ਦੁਆਬੇ ਵੱਲ ਨੂੰ ਤੁਰੇ ਹੋਏ ਨੇ। ਅਸੀਂ ਇਹ ਨਹੀਂ ਕਹਿੰਦੇ ਕਿ ਉੱਧਰ ਨਾ ਜਾਓ, ਪਰ ਜਿਸ ਤਰੀਕੇ ਦੀਆਂ ਉੱਧਰੋਂ ਖਬਰਾਂ ਆ ਰਹੀਆਂ ਨੇ, ਉੱਧਰ ਹੁਣ ਰਾਸ਼ਨ ਬਹੁਤ ਹੋ ਗਿਆ, ਮਦਦ ਬਹੁਤ ਹੋ ਗਈ। ਅੱਜ ਇਹਨਾਂ ਪਿੰਡਾਂ ਨੂੰ ਵੀ ਲੋੜ ਆ, ਇਸ ਇਲਾਕੇ ਦੇ ਵਿੱਚ ਵੀ ਲੋਕਾਂ ਨੂੰ ਲੋੜ ਆ। ਸਰਪੰਚ ਸਾਹਿਬ ਸਾਡੇ ਨਾਲ ਨੇ ਜਿਹੜੇ ਇਸ ਪਿੰਡ ਦੇ ਵਿੱਚ ਸਾਰਾ ਜਾਇਜ਼ਾ ਦੇਖ ਕੇ ਆਏ ਨੇ ਤੇ ਰਾਤ ਤੋਂ ਹੀ ਹੈਲਪ ਕਰਨ ਦੇ ਲਈ ਲੱਗੇ ਹੋਏ ਨੇ। ਸਰਪੰਚ ਸਾਹਿਬ ਤੋਂ ਜਾਣਦੇ ਹਾਂ ਕਿੰਨਾ ਕੁ ਨੁਕਸਾਨ ਜੀ ਹੁਣ ਤੱਕ ਹੋ ਚੁੱਕਿਆ। ਪਹਿਲਾਂ ਤਾਂ ਪਾਣੀ ਦੱਸੋ, ਕਿੰਨਾ ਕੁ ਪਾਣੀ ਪਿੰਡ ਦੇ ਵਿੱਚ ਭਰ ਚੁੱਕਿਆ?
ਪਾਣੀ ਤਾਂ ਜੀ ਦੇਖੋ ਜੀ, ਪਿੰਡ ਦੇ ਜਿਹੜੇ ਬਾਹਰਲੀਆਂ ਗਲੀਆਂ ਉਹਨਾਂ ਦਾ ਤਾਂ ਵੜ ਗਿਆ ਜੀ, ਘਰਾਂ 'ਚ ਵੜ ਗਏ ਬਾਹਰਲਿਆਂ 'ਚ। ਜਿਹੜੇ ਅੰਦਰਲੇ ਘਰ ਬਚੇ ਨੇ ਉਹ ਸਿਰਫ ਇਸ ਕਰਕੇ ਬਚੇ ਨੇ, ਉਹਨਾਂ ਨੇ ਕੱਲ੍ਹ ਰਾਤ ਅਸੀਂ ਨਾਲ ਲੱਗ ਕੇ ਪਿੰਡ ਵਾਲਿਆਂ ਨੇ ਆਪ ਖੁਦ ਥੈਲੇ ਭਰ ਕੇ ਆਪਣੇ ਦਰਵਾਜ਼ੇ ਮੂਹਰੇ ਲਾਏ ਹੋਏ ਨੇ ਜੀ। ਅਗਰ ਉਹ ਥੈਲੇ ਰੁੜ ਜਾਂਦੇ ਆ ਤਾਂ ਘਰ ਦੇ ਇੱਕਦਮ ਸਾਰੇ ਪਿੰਡ 'ਚ ਪਾਣੀ ਫਿਰ ਜਾਣਾ ਜੀ।
ਜਿਵੇਂ ਤੁਸੀਂ ਕਿਹਾ ਕਿ ਪਿੰਡ ਦੇ ਵਿੱਚ ਜਾਣਾ ਹੁਣ ਸੌਖਾ ਨਹੀਂ ਆ ਤੇ ਤੁਹਾਨੂੰ ਕਿਸ਼ਤੀ ਦੇ ਰਾਹੀਂ ਜਾਣਾ ਪੈਂਦਾ, ਇੱਥੋਂ ਤੱਕ ਕਿ ਟਰੈਕਟਰ ਵੀ ਨਹੀਂ ਚੱਲ ਰਿਹਾ।
ਹਾਂਜੀ, ਹਾਂਜੀ, ਹਾਂਜੀ।
ਕਿੰਨੇ ਫੁੱਟ ਤੱਕ ਪਾਣੀ ਹੁਣ ਤੱਕ ਹੋ ਚੁੱਕਿਆ?
5 ਫੁੱਟ 4 ਫੁੱਟ ਸੜਕ ਤੇ ਪਾਣੀ ਹੈ ਜੀ। ਪਾਣੀ ਦਾ ਵਹਾਅ ਇੰਨਾ ਤੇਜ਼ ਹੈ ਜੀ, ਉਹ ਮਤਲਬ ਜ਼ੋਰ ਦਾ ਪਾਣੀ ਹੈ ਜੀ, ਉਹਦੇ 'ਤੇ ਬੰਦਾ ਵੀ ਰੁੜ ਸਕਦਾ ਜੀ, ਟਰੈਕਟਰ ਵੀ ਰੁੜ ਸਕਦਾ ਜੀ।
ਅੱਛਾ।
ਅਸੀਂ ਟਰੈਕਟਰ ਲੈ ਕੇ ਆਏ ਜੀ, ਟਰੈਕਟਰ ਅੱਧ ਵਿਚਾਲੇ ਮੋੜਨਾ ਪਿਆ ਜੀ। ਉਹ ਟਰੈਕਟਰ ਨੂੰ ਉਹਦਾ ਟਰੈਕਟਰ ਦੇ ਟਾਇਰ ਚੱਕਦੇ ਜੀ ਪਾਣੀ ਨੇ ਜੀ।
ਤੇ ਜਨਜੀਵਨ ਬਹੁਤ ਪ੍ਰਭਾਵਿਤ ਹੋਣਾ, ਪਸ਼ੂਆਂ ਦਾ ਹਾਲ ਬਹੁਤ ਬੁਰਾ ਹੋਣਾ, ਜਿਹੜੇ ਆਮ ਅਵਾਰਾ ਪਸ਼ੂ ਹੁੰਦੇ ਆ ਜਾਂ ਜਿਹੜੇ ਸਾਡੇ ਡੌਗਸ ਹੁੰਦੇ ਆ, ਹੋਰ ਬਹੁਤ ਸਾਰੇ ਲੋਕ ਜਿਹੜੇ ਕੱਚੇ ਘਰਾਂ ਦੇ ਵਿੱਚ ਰਹਿੰਦੇ ਆ, ਉਹਨਾਂ ਦੇ ਹਾਲ ਕੀ ਨੇ?
ਬਹੁਤ ਮਾੜਾ ਹਾਲ ਹੈ ਜੀ। ਦੇਖੋ ਚਾਰਾ ਤਾਂ ਰਿਹਾ ਹੀ ਨਹੀਂ ਜੀ ਡੰਗਰਾਂ ਕੋਲੋਂ, ਸੁੱਕਾ ਚਾਰਾ ਜੀ, ਸੁੱਕਾ ਚਾਰਾ ਹੁਣ ਜਿਹੜੇ ਬਾਹਰ ਕੁੱਪ ਬੰਨੇ ਹੋਏ ਸੀ ਉਹ ਵੀ ਇਸ ਪਾਣੀ 'ਚ ਤਬਾਹ ਹੋ ਗਏ ਜੀ। ਅਸੀਂ ਸਾਡਾ ਪਿੰਡ ਤਾਂ ਜੀ ਹੁਣ ਟਰਾਲੀਆਂ ਭਰ ਕੇ ਸੁਲਤਾਨਪੁਰ ਲੋਧੀ ਸਾਈਡ ਜਾਣ ਨੂੰ ਤਿਆਰ ਸੀ, ਟਰਾਲੀਆਂ ਭਰੀਆਂ ਹੋਈਆਂ ਤੂੜੀ ਦੀਆਂ, ਪਰ ਉਸ ਤੋਂ ਬਾਅਦ ਸਾਡੇ ਮਾਰ ਪੈ ਗਈ ਜੀ। ਸਾਡੇ ਪਿੰਡ ਤਾਂ ਇੰਨਾ ਸੇਵਾ ਕਰਦਾ ਜੀ, ਪਹਿਲਾਂ 100 ਕੁਇੰਟਲ ਕਣਕ ਦਾ ਲੱਦ ਕੇ ਸਾਡੇ ਪਿੰਡ ਦੇ ਸੇਵਾਦਾਰ ਜੀ ਬਠਿੰਡੇ ਅੱਗ ਲੱਗੀ ਕਣਕ ਨੂੰ, ਉੱਥੇ ਵੰਡ ਕੇ ਆਏ ਸੀ।
ਅੱਛਾ,
ਹਾਂਜੀ, ਹੁਣ ਅਸੀਂ ਆਪ ਖੁਦ ਅਸੀਂ ਆਪ ਤੰਗ ਹੈ ਜੀ।
ਇਹ 2023 ਚ ਵੀ ਆਹੀ ਹਾਲਾਤ ਹੋਏ ਸੀ।
ਹਰ ਸਾਲ ਹੁੰਦੇ ਆ ਜੀ, ਹਰ ਸਾਲ ਹੁੰਦੇ ਆ ਜੀ।
ਹਰ ਸਾਲ ਆਹੀ ਹਾਲਾਤ ਨੇ?
ਹਰ ਸਾਲ ਇਹੀ ਹਾਲ ਹੁੰਦਾ ਜੀ।
ਸਰਪੰਚ ਸਾਹਿਬ, ਫਿਰ MLA MP ਤੁਹਾਡੇ ਕੋਲ ਆਉਂਦੇ ਆ, ਤੁਸੀਂ ਉਹਨਾਂ ਨੂੰ ਕਹਿੰਦੇ ਨਹੀਂ ਸਾਡਾ ਹੱਲ ਨਹੀਂ ਕਰਦੇ ਤੁਸੀਂ?
ਸਾਰਾ ਕੁਝ ਕਹਿੰਦੇ ਆ ਜੀ। ਇਹ ਜਿਹੜੇ ਕੁਦਰਤੀ ਕਹਿਰ ਹੈ ਜੀ, ਇਹਦੇ ਅੱਗੇ ਸਰਕਾਰਾਂ ਕੀ ਕਰ ਸਕਦੀਆਂ ਨੇ? ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਸਰ, Ghaghar ਦਾ ਤਾਂ ਮੋੜ ਕੋਈ ਕੱਢ ਨਹੀਂ ਸਕਦਾ ਜੀ। ਅਸੀਂ ਸਾਨੂੰ ਬਜ਼ੁਰਗਾਂ ਤੋਂ ਸੁਣਦੇ ਆ ਰਹੇ, Ghaghar ਸਿੱਧੀ ਕਰ ਦਾਂਗੇ, ਸਿੱਧੀ ਕਰ ਦਾਂਗੇ ਜੀ। ਸਾਰੀਆਂ ਸਰਕਾਰਾਂ ਕਹਿ ਗਈਆਂ ਸਿੱਧੀ ਕਰ ਦਾਂਗੇ ਜੀ, ਹਾਲ ਤੱਕ ਤਾਂ ਸਿੱਧੀ ਹੋਈ ਨਹੀਂ ਜੀ, ਪਤਾ ਨਹੀਂ ਕਦੋਂ ਸਿੱਧੀ ਹੋਊਗੀ ਜੀ ਇਹ।
ਤੇ ਵਿਧਾਇਕ ਤੁਹਾਡੇ Gurlal Ghanoor ਕਹਿੰਦੇ ਲੋਕ ਸਾਥ ਨਹੀਂ ਦਿੰਦੇ, ਸਿੱਧੀ ਤਾਂ 2 ਮਿੰਟਾਂ 'ਚ ਕਰ ਦਈਏ, 2 ਦਿਨਾਂ 'ਚ ਹੋ ਜੂਗੀ, ਸਰਕਾਰ ਤਿਆਰ ਆ ਪਾਲਿਸੀ ਬਣਾਉਣ ਨੂੰ, ਤੁਸੀਂ ਜ਼ਮੀਨਾਂ ਨਹੀਂ ਦਿੰਦੇ।
ਦੇਖੋ ਜੀ, ਉਹਨਾਂ ਦੀ ਗੱਲ ਵੀ ਸਹੀ ਹੈ। ਹੁਣ ਜਿਹਦੀ ਪ੍ਰਾਪਰਟੀ ਆ ਉਹ ਕਿਵੇਂ ਕਹਿ ਦੂ ਇੱਥੇ ਮੇਰੇ Ghaghar ਪਾੜ ਦੋ ਤੁਸੀਂ? ਅਗਲੀ ਪ੍ਰਾਪਰਟੀ ਜ਼ਮੀਨ ਹੈ ਜੀ, ਆਪਣੀ ਜ਼ਮੀਨ 'ਚ ਕੌਣ Ghaghar ਲੰਘਣ ਦੇ ਦੂਗਾ ਜੀ? ਹੁਣ ਆਪਣੀ ਮਰਜ਼ੀ ਨਾਲ ਜਿੱਧਰ ਚੱਲ ਰਿਹਾ ਚੱਲ ਰਿਹਾ ਜੀ। ਜੇ ਕੋਈ ਮੈਂ ਕਹਾਂ ਵੀ ਮੇਰੇ ਖੇਤ ਨੂੰ Ghaghar ਪੱਟ ਲਓ, ਕੋਈ ਨਹੀਂ ਪੱਟਣ ਦਿੰਦਾ ਜੀ।
ਲੋਕ ਰੋਕਦੇ ਆ।
ਹਾਂ, ਲੋਕ ਰੋਕਦੇ ਆ ਜੀ। ਲੋਕ ਵੀ ਆਪਣੀ ਜਗ੍ਹਾ ਸਹੀ, ਆਪਣੀ ਪ੍ਰਾਪਰਟੀ ਕੌਣ ਦਊਗਾ ਜੀ? ਜਾਂ ਤਾਂ ਉਹਦਾ ਕੋਈ ਹੱਲ ਕਰਨ ਵੀ ਉਹਨੂੰ ਜ਼ਮੀਨ ਦਾ ਰੇਟ ਦੇ ਦੇਣ ਜਾਂ ਕੋਈ ਹੋਰ ਹੱਲ ਕੱਢਣ, ਉਹਨੂੰ ਮੁਆਵਜ਼ਾ ਮਿਲੇ ਵੀ ਮੈਂ ਤੁਹਾਡੀ ਜ਼ਮੀਨ Ghaghar ਦੇ, ਜਾਂ ਤਾਂ Ghaghar ਦਾ ਸਾਰਾ ਏਰੀਆ ਜਿੱਥੇ ਜਿੱਥੇ Ghaghar ਚੱਲਦੀ ਹੈ, ਇਹਨੂੰ ਸਰਕਾਰ ਮੁਆਵਜ਼ਾ ਦੇ ਜ਼ਿਮੀਂਦਾਰਾਂ ਨੂੰ, ਇਹਨੂੰ Ghaghar ਨੂੰ ਸਰਕਾਰੀ ਪ੍ਰਾਪਰਟੀ ਬਣਾਵੇ ਤਾਂ ਨਾ ਸਿੱਧੀ ਹੋ ਸਕਦੀ ਹੈ ਜੀ।
ਬਾਈ ਜੀ, ਕਿਹੜਾ ਪਿੰਡ ਹੈ ਜੀ?
ਲੱਛੜੂ ਕਲਾਂ ਜੀ।
ਆਹੀ ਪਿੰਡ ਆ ਤੁਹਾਡਾ ਜਿਹੜਾ ਪਾਣੀ 'ਚ ਡੁੱਬ ਚੁੱਕਿਆ ਹੈਗਾ?
ਨਾ ਜੀ, ਇਹ ਪਿਛਲਾ ਪਿੰਡ ਹੈ ਜੀ।
ਅੱਛਾ ਬਾਈ ਜੀ, ਕਿੰਨੀ ਕੁ ਮਾਰ 2023 ਦੇ ਅੰਦਰ ਤੁਸੀਂ ਦੇਖਿਆ ਪਿੰਡ ਸਾਰੇ ਡੁੱਬ ਗਏ ਸੀਗੇ?
ਬਹੁਤ ਮਾਰ ਸੀ ਜੀ 2023 ਮਾ ਤਾਂ ਜੀ, ਸਾਰੇ ਕਿਤੇ ਹੀ ਪਾਣੀ ਫਿਰਿਆ ਜੀ, ਲੱਛੜੂ ਵੀ।
ਹੁਣ ਵੀ ਡਰ ਸਤਾ ਰਿਹਾ?
ਹੁਣ ਹਾਂਜੀ ਹਾਂ, ਪੂਰਾ ਡਰ ਹੈ ਜੀ, ਨਹਿਰ ਭਰ ਕੇ ਚੱਲ ਰਹੀ ਹੈ ਜੀ।
ਤੁਹਾਡੀਆਂ ਅੱਖਾਂ ਦੇ ਵਿੱਚ ਜਜ਼ਬਾਤ ਦਿਖ ਰਹੇ ਆ, ਉਹ ਤਸਵੀਰਾਂ ਸਾਹਮਣੇ ਆ ਰਹੀਆਂ ਜੋ ਹਾਲਾਤ ਪਹਿਲਾਂ ਹੋਏ।
ਹਾਂਜੀ ਹਾਂਜੀ, ਪੂਰਾ ਡਰ ਹੈ ਜੀ।
ਇਹ ਬੰਦ ਤੋਂ ਪਰਾਂ ਹੋਣ ਕਰਕੇ ਲਾਛੜੂ ਪਿੰਡ ਜਿਹੜੇ ਵੀ ਪਿੰਡ ਨੇ ਜੀ, ਇਹ ਨੀਵੇਂ ਮਕਾਨ ਨੇ ਸਾਰਿਆਂ ਦੇ ਬਣੇ ਹੋਏ। ਇਹਨਾਂ ਨੂੰ ਐ ਵੀ ਚੱਲ ਸਾਡਾ ਤਾਂ ਇੱਧਰ ਪਾਣੀ ਆਉਂਦਾ ਨਹੀਂ, ਪਰ ਜਦੋਂ ਇੱਧਰ ਪਾਣੀ ਜ਼ਿਆਦਾ ਓਵਰ ਹੋ ਜਾਂਦਾ ਜੀ, ਜੇ ਕਿਤੇ ਅੱਗੇ ਪਾਣੀ ਨਾ ਟੁੱਟੇ ਜੀ, ਇਹ ਪਿੰਡਾਂ ਦਾ ਬਹੁਤ ਬੁਰਾ ਹਾਲ ਹੋਣਾ ਨੇ। 93 ਦਾ ਹਾਲ ਪੁੱਛਿਓ ਜੀ ਤੁਸੀਂ, ਘਰਾਂ ਦੇ ਘਰ ਰੁੜ ਗਏ ਜੀ, ਬੱਚੇ ਆਪਣਾ ਡੰਗਰ ਪਸ਼ੂ ਸਾਰੇ ਮਰ ਗਏ ਜੀ। ਘਰਾਂ ਦਾ ਸਾਰੇ ਪਿੰਡ ਵਾਲਿਆਂ ਨੂੰ ਪਤਾ ਜੀ, ਸਨੌਲੀਆਂ, ਸੋਗਲਪੁਰ, ਸੋਨੇ ਮਾਜਰਾ, ਮਾਜਰੀ ਫਕੀਰਾਂ ਤਬਾਹ ਹੋ ਗਿਆ ਸੀ ਪਿੰਡ, ਸਾਰੇ ਪਿੰਡ ਤਬਾਹ ਹੋ ਗਏ ਸੀ ਜੀ। ਫਸਲ ਵੀ, ਡੰਗਰ ਪਸ਼ੂ ਸਭ।
ਪਿੱਛੇ ਬੀਬੀਆਂ ਵੀ ਸਾਡੇ ਨਾਲ ਨੇ ਆਈਆਂ ਨੇ, ਗੱਲਬਾਤ ਕਰਦੇ ਆ। ਮਾਤਾ ਜੀ, ਕਿਹੜਾ ਪਿੰਡ ਆ?
ਲਾਛੜੂ ਆ ਜੀ।
ਲਾਛੜੂ।
ਹਾਂਜੀ, ਲਾਛੜੂ ਕਲਾਂ।
ਪਾਣੀ ਦਾ ਬਚਾਅ ਹਲੇ?
ਹਾਂਜੀ, ਬਚਾ ਰਹਾ था बहुत मन बड़ा जी गाँव में।
ਤੇ ਪਹਿਲਾਂ 2023 ਚ ਕਿੰਨਾ ਕੁ ਆਇਆ ਸੀ?
जब तो जी बहुत आया था, जब भी गाँव के आला दाला था जी।
ਤੇ ਹੁਣ ਮਾਤਾ ਜੀ ਇੱਥੇ ਆਏ ਹੋ, ਆ ਪਾਣੀ ਇੰਨਾ ਭਰਿਆ ਪਿਆ, ਤੁਹਾਨੂੰ ਡਰ ਨਹੀਂ ਲੱਗਦਾ?
लगा जी डर तो। <laughs> देखण आए जी वहाँ कितना का वध रहा।
ਮਤਲਬ ਸਰਕਾਰਾਂ ਨੂੰ ਕੀ ਕਹੋਗੇ? ਸਰਕਾਰਾਂ ਇਸ ਚੀਜ਼ ਦੀਆਂ ਕਹਿੰਦੀਆਂ ਅਸੀਂ ਹੱਲ ਕਰ ਦਈਏ, ਲੋਕ ਸਾਥ ਨਹੀਂ ਦਿੰਦੇਗੇ।
ਨਾ ਜੀ, ਸਾਥ ਦੇਣਾ ਚਾਹੀਦਾ ਜੀ, ਕਿਆ ਕਰਾਂ।
ਕੋਈ MLA ਆਇਆ ਤੁਹਾਡੇ ਪਿੰਡ, ਕੋਈ ਸਰਕਾਰੀ ਅਧਿਕਾਰੀ ਆਇਆ?
ਇਹ ਵੀ ਤਾਂ ਨਹੀਂ ਕੋਈ ਆਇਆ, ਇਹ ਵੀ ਨਹੀਂ ਕੋਈ ਆਇਆ ਜੀ।
ਇਹ ਜਿਹੜੇ ਲੋਕ ਨੇ ਚਾਰੇ ਪਾਸੇ ਜਿਹੜੇ ਖੜੇ, ਤੁਸੀਂ ਦੇਖ ਸਕਦੇ ਹੋ ਕਿ ਇਹ ਆਸ-ਪਾਸ ਪਿੰਡਾਂ ਦੇ ਲੋਕ ਆ ਜਿਹੜੇ ਇੱਥੇ ਇਹ ਦੇਖ ਰਹੇ ਆ, ਚਿੰਤਾ ਇਹਨਾਂ ਨੂੰ ਸਤਾ ਰਹੀ ਆ ਕਿ ਸਾਡੇ ਘਰਾਂ ਦਾ ਕੀ ਬਣੂ, ਸਾਡੀ ਫਸਲ ਬਾੜੀ ਦਾ ਕੀ ਬਣੂ। ਬਾਈ, ਕੀ ਨਾਮ ਹੈ ਜੀ?
ਸਤਿੰਦਰਪਾਲ ਸਿੰਘ।
ਕਿੱਥੋਂ ਆਏ ਹੋ?
ਇੱਥੇ ਹੀ ਲਾਛੜੂ ਪਿੰਡ ਹੈ ਮੇਰਾ।
ਇੱਥੇ ਕੀ ਕੀ ਦੇਖ ਰਹੇ ਹੋ? ਇੱਥੇ ਖੜੇ ਪਾਣੀ ਚੜ੍ਹਦਾ ਆ ਰਿਹਾ।
ਬਾਈ ਜੀ, ਇਹ ਨਾ ਸਵੇਰ ਦਾ 3 ਵਜੇ ਦਾ ਪਾਣੀ ਚੜਿਆ ਇਹ Ghaghar ਦਾ। ਇੱਧਰੋਂ ਇਹ ਗੰਦਾ ਨਾਲਾ ਆਉਂਦਾ ਜਿਹੜਾ ਚੰਡੀਗੜ੍ਹ ਤੋਂ ਆਉਂਦਾ ਹੈ। ਇਹ ਪਾਣੀ ਲਗਾਤਾਰ ਫੁੱਟਾਂ ਦੇ ਹਿਸਾਬ ਨਾਲ ਵੱਧ ਰਿਹਾ। ਪਹਿਲਾਂ ਸਵੇਰੇ ਇਹ ਬਹੁਤ ਪਿੱਛੇ ਸੀਗਾ ਪਾਣੀ, ਉਹ ਤੋਂ ਬਾਅਦ ਇੰਨਾ ਵੱਧ ਚੁੱਕਾ ਕਿ ਸਾਨੂੰ ਇਹ ਡਰ ਹੈ ਕਿ ਜੇ ਸਾਡੇ ਪਿੰਡ ਵਾਲੇ ਪਾਸੇ ਕਿਤੇ ਵੀ ਜਿਵੇਂ ਕੰਮ ਹੀ ਹੋ ਗਿਆ ਜਾਂ ਕਿਤੇ ਵੀ ਨੱਕਾ ਇਹ ਟੁੱਟਦਾ ਤਾਂ ਸਾਡੇ ਪਿੰਡਾਂ ਵਾਲੇ ਪਾਸੇ ਬਹੁਤ ਨੁਕਸਾਨ ਦਾ ਸਾਹਮਣਾ ਕਰਨਾ ਪਊਗਾ ਜੀ ਸਾਨੂੰ।
ਪਹਿਲਾਂ ਟੁੱਟਦੇ ਆ ਉੱਥੋਂ ਨੱਕੇ?
2023 'ਚ ਬਹੁਤ ਨੁਕਸਾਨ ਹੋਇਆ ਸੀਗਾ। ਸਾਡੇ ਪਿੰਡ ਦੇ ਜਿਹੜੇ ਵੀ ਨੀਵੇਂ ਘਰ ਨੇ ਉਹਨਾਂ ਨੂੰ ਪਾਣੀ ਆ ਗਿਆ ਸੀਗਾ ਅਤੇ ਪਿੰਡ 'ਚ ਹੋਰ ਵੀ ਕਾਫੀ ਤਰੀਕੇ ਨਾਲ ਨਾ ਬਹੁਤ ਨੁਕਸਾਨ ਹੋਇਆ ਸੀਗਾ।
ਹੁਣ ਵੀ ਅਸੀਂ ਦੇਖ ਰਹੇ ਹਾਂ ਕਿ ਸਕੂਲ ਦੇ ਵਿੱਚ ਵੀ ਪਾਣੀ ਵੜਨਾ ਸ਼ੁਰੂ ਹੋ ਗਿਆ। ਬਾਈ, ਜਿਹੜਾ ਗਰਾਊਂਡ ਆ ਇਹ ਕਿੰਨੇ ਕੁ ਫੁੱਟ, ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਕਿੰਨੇ ਕੁ ਫੁੱਟ ਪਾਣੀ ਹੁਣ ਤੱਕ ਹੋ ਚੁੱਕਿਆ?
ਜਿਹੜਾ ਤੁਸੀਂ ਜੇ ਕੈਮਰੇ ਨਾਲ ਦਿਖਾ ਸਕੋ ਨਾ, ਜਿਹੜੇ ਉਹ ਪੋਲ ਨੇ ਉਹ 8 ਫੁੱਟ ਦੇ ਨੇ, ਉਹ ਫੁੱਟਬਾਲ ਦੇ ਪੋਲ ਨੇ ਜਿਹੜੇ ਇਹ ਤੁਹਾਨੂੰ ਸਿਰਫ 1 ਫੁੱਟ ਦਿਖ ਰਹੇ ਨੇ।
ਜਿਹੜਾ ਆਹ ਵਿਚਾਲੇ ਜਿਹਾ ਨਾ ਉਹ ਗਰਾਊਂਡ ਤੋਂ ਉਰਲੇ ਪਾਸੇ।
ਹਾਂਜੀ ਹਾਂ, ਇਹ ਫੁੱਟਬਾਲ ਦੇ ਪੋਲ ਨੇ, ਤੁਹਾਨੂੰ ਸਿਰਫ 1 ਫੁੱਟ ਦਿਖ ਰਹੇ ਨੇ, 7 ਫੁੱਟ ਪਾਣੀ ਦੇ ਨੀਚੇ ਨੇ।
ਅੱਛਾ, 7 ਫੁੱਟ ਤੱਕ ਪਾਣੀ ਇੱਥੇ ਮਾਰ ਕਰ ਚੁੱਕਿਆ ਹੈਗਾ।
ਹਾਂਜੀ ਹਾਂਜੀ, 7 ਫੁੱਟ ਹੈਗਾ। ਅਤੇ ਜਿਹੜਾ ਵੀ ਇਹ ਸਰਕਾਰੀ ਸਕੂਲ ਹੈ, ਇਹਦੇ 'ਚ ਹੁਣ ਇੰਨੀ ਮਿੱਟੀ ਜੰਮ ਜੂਗੀ ਕਿ ਇਹ ਇੱਕ ਮਹੀਨਾ ਜਾਂ 15-20 ਦਿਨ ਬਹੁਤ ਜ਼ਿਆਦਾ ਸਫਾਈ ਦੇ ਕਰਨ ਤੋਂ ਬਾਅਦ ਬੱਚਿਆਂ ਨੂੰ ਇੱਥੇ ਸੀਟਿੰਗ ਹੋ ਸਕਦੀ ਹੈ, ਉਹ ਤੋਂ ਬਿਨਾਂ ਬੱਚੇ ਇੱਥੇ ਨਹੀਂ ਆ ਸਕਦੇ।
ਹੂੰ ਹੂੰ ਤੁਹਾਡੇ ਪਿੰਡ ਦੇ ਬੱਚੇ ਵੀ ਇੱਥੇ ਆਉਂਦੇ ਹੋਣਗੇ?
ਹਾਂਜੀ, ਮੋਸਟਲੀ ਸਾਡੇ ਪਿੰਡ ਦੇ, ਮੋਸਟਲੀ ਸਾਡਾ ਪਿੰਡ ਹੋ ਗਿਆ, ਚਮਾਰੂ, ਕਾਮੀ ਖੁਰਦ ਹੋ ਗਿਆ ਅਤੇ ਉੱਧਰੋਂ ਜੰਡ ਮੰਗੋਲੀ ਦੇ, because ਇਹ 10th ਤੱਕ ਦਾ ਸਕੂਲ ਹੈ, ਇਹ ਤੋਂ ਬਾਅਦ ਬੱਚੇ ਘਨੌਰ ਜਾਂਦੇ ਆ, ਤਾਂ ਕਰਕੇ।
ਇਹ ਸਾਂਝਾ ਸਾਂਝਾ ਸਕੂਲ ਹੋਊਗਾ। ਹੂੰ ਹੂੰ ਭਾਈ, ਤੁਸੀਂ ਨੌਜਵਾਨ ਹੋ, ਤੁਸੀਂ ਚੰਗੀ ਤਰ੍ਹਾਂ ਅੱਜ ਦੇ ਸਿਸਟਮ ਨੂੰ, ਹਾਲਾਤਾਂ ਨੂੰ ਸਮਝਦੇ ਹੋ, ਤੁਹਾਨੂੰ ਲੱਗਦਾ ਨਹੀਂ ਇਹ ਪ੍ਰਬੰਧ ਪਹਿਲਾਂ ਹੋਣੇ ਚਾਹੀਦੇ ਸੀ ਅਜਿਹੀਆਂ ਥਾਵਾਂ ਦੇ? ਕਿਉਂਕਿ ਸਕੂਲ, ਧਰਮਸ਼ਾਲਾ, ਗੁਰਦੁਆਰੇ, ਮੈਨੂੰ ਲੱਗਦਾ ਇਹ ਤਾਂ ਔਖੇ ਸਮੇਂ ਸਾਡੇ ਕੰਮ ਹੋਣੇ ਚਾਹੀਦੇ ਤੇ ਅਸੀਂ ਇਹਨਾਂ ਨੂੰ ਬਰਬਾਦ ਕਰ ਬੈਠਦੇ ਹਾਂ।
ਇਹ ਜੀ ਦੇਖੋ ਪ੍ਰਬੰਧ, ਮੇਨ ਪਾਣੀ ਇਹ Ghaghar ਦਾ ਹੈ। ਜਿਵੇਂ ਕਿ ਤੁਹਾਨੂੰ ਸਰਪੰਚ ਸਾਹਿਬ ਨੇ ਪਹਿਲਾਂ ਵੀ ਗੱਲ ਕਰਦੇ ਹੋਏ ਦੱਸਿਆ ਹੈ ਕਿ Ghaghar ਦੇ ਉੱਤੇ ਜਿਹੜੇ ਕਿ ਬੰਨ੍ਹ ਹੈ, because ਸਾਡਾ ਜਿਹੜਾ ਪਿੰਡ ਹੈ ਇੱਥੋਂ ਉਹਨਾਂ ਨੂੰ ਜ਼ਿਆਦਾ ਪਤਾ ਉਸ ਚੀਜ਼ ਦਾ, because ਬੰਨਾਂ ਬਾਰੇ ਕਿ ਕਿਵੇਂ ਹੈਗਾ ਸਿਸਟਮ। ਬਟ ਜਦੋਂ ਦਾ ਅਸੀਂ ਦੇਖਿਆ, ਅਸੀਂ 2-3 ਕੁ ਹੜ੍ਹ ਦੇਖੇ ਨੇ ਮੋਸਟਲੀ। ਵੈਸੇ ਪਾਣੀ ਹਰ ਸਾਲ ਆ ਜਾਂਦਾ ਬਟ ਇੰਨਾ ਨਹੀਂ ਆਉਂਦਾ ਹੈਗਾ। ਬਟ ਇਹ ਗੱਲ ਹੈ ਮੇਨ ਤਾਂ ਕਿ ਜਿੰਨੇ ਵੀ ਹੜ੍ਹ ਆਉਂਦੇ ਹੈ, ਜਿਵੇਂ ਜਿਹੜਾ 23 'ਚ ਆਇਆ ਉਦੋਂ ਵੀ ਬੜੀ ਤਬਾਹੀ ਸੀਗੀ, ਜ਼ਿਆਦਾ ਹੀ ਸੀਗੀ ਇਸ ਤੋਂ ਤਾਂ। ਬਟ ਹੁਣ ਵੀ ਸਾਡੇ ਪਿੰਡ ਵਾਲਿਆਂ ਨੂੰ ਬਹੁਤ ਡਰ ਹੈ ਕਿ ਕੋਈ ਨੱਕਾ ਨਾ ਖੁੱਲ੍ਹ ਜੇ ਜਾਂ ਕੁਛ ਨਾ ਹੋ ਜੇ, ਤਾਂ ਸਾਡੇ ਪਿੰਡ 'ਚ ਬਹੁਤ ਨੁਕਸਾਨ।
ਮਤਲਬ ਰਾਤਾਂ ਦੀ ਨੀਂਦ ਪੂਰੀ ਉੱਡ ਚੁੱਕੀ ਆ ਬਾਈ।
ਵੀਰੇ, ਇੱਥੇ ਜੋ 23 ਚ ਆਇਆ ਸੀ ਨਾ ਜਿਹੜਾ ਹੜ੍ਹ, ਉੱਥੇ ਨੱਕਾ ਲਾਇਆ ਸੀ, ਉਹ ਹੁਣ ਵੀ ਨਾ ਉੱਥੇ ਪਾੜ ਪੈਣ ਲੱਗਿਆ ਉੱਥੇ। ਉੱਥੇ ਅਸੀਂ ਦੇਖ ਕੇ ਆਏ ਸੀ, ਉੱਥੇ ਕੋਈ ਨਹੀਂ ਹੈਗਾ ਉੱਥੇ ਪ੍ਰਸ਼ਾਸਨ ਦਾ।
ਕੋਈ ਪ੍ਰਸ਼ਾਸਨ ਦਾ ਅਧਿਕਾਰੀ ਨਹੀਂ ਉੱਥੇ, ਪਹਿਲਾਂ ਕੋਈ ਪ੍ਰਬੰਧ ਨਹੀਂ, ਜਦੋਂ ਪਾੜ ਪੈ ਗਿਆ ਉਦੋਂ ਸਾਰੇ ਆ ਜਾਣਗੇ।
ਹਾਂਜੀ, ਹੁਣ ਉੱਥੇ ਹੁਣ ਉਹ 2023 'ਚ ਉਸੇ ਕਰਕੇ ਕਾਮੀ ਪਿੰਡ 'ਚ ਆਇਆ ਪਾਣੀ, ਸਾਡੇ ਪਿੰਡ 'ਚ ਵੀ ਆ ਗਏ ਸੀ, ਬਾਹਰ ਹੋਰ ਸੋਗਲਪੁਰ ਪਿੰਡ ਕਾਫੀਆਂ 'ਚ ਆਇਆ ਸੀ ਇੱਧਰ ਹੀ। ਹੁਣ ਉੱਥੇ ਜਿਹੜਾ ਲਾਇਆ ਸੀ 2023 'ਚ, ਉਹ ਫੇਰ ਦੁਬਾਰੇ ਹੋ ਰਿਹਾ ਉੱਥੇ। ਹੁਣ ਉੱਥੇ ਕੋਈ ਨਹੀਂ ਹੈਗਾ, ਹੁਣ ਟੁੱਟ ਜੂਗਾ ਫੇਰ ਤਾਂ ਆਏ ਜਾਣਾ ਇਹਨਾਂ ਨੇ।
ਬਾਪੂ ਜੀ, ਕਿਹੜਾ ਪਿੰਡ ਹੈ ਜੀ?
ਲਾਛੜੂ ਆਪਣਾ।
ਅੱਛਾ, ਪਾਣੀ ਕਿੰਨਾ ਕੁ ਮਾਰ ਕਰਦਾ ਪਿੰਡਾਂ ਦੇ ਵਿੱਚ?
ਬਹੁਤ ਜ਼ਿਆਦਾ, ਜੇ ਇੱਧਰ ਨੂੰ ਤਾਂ ਟੁੱਟ ਜਾ, ਛੱਤਾਂ ਨੂੰ ਲੱਗ ਜਾ ਪਾਣੀ।
ਤੁਸੀਂ ਅੱਖਾਂ ਕਿਉਂ ਭਰੀ ਬੈਠੇ ਹੋ?
ਨੁਕਸਾਨ ਹੋ ਰਿਹਾ।
ਕੀ ਹੋ ਗਿਆ?
ਜੀਰੀ।
ਕਿੰਨੀ ਫਸਲ ਆ ਤੁਹਾਡੀ?
1.5 ਕਿੱਲਾ ਸੀ।
1.5 ਕਿੱਲਾ ਜ਼ਮੀਨ ਆ ਸਿਰਫ। ਪਰਿਵਾਰ ਚ ਕੌਣ ਕੌਣ ਆ?
ਬਥੇਰੇ ਜੀ, 5-6 ਜੀ।
5-6 ਜਣੇ ਹੋ। ਪੰਜਾਂ ਛੇ ਜਣਿਆਂ ਦਾ ਸਿਰਫ 1.5 ਕਿੱਲੇ ਦੀ ਕਮਾਈ ਸਹਾਰਾ ਸੀ।
ਹਾਂ।
ਸਾਰੀ ਜੀਰੀ ਡੁੱਬ ਗਈ। ਕੋਈ ਮਦਦ ਦੇ ਲਈ ਆਇਆ ਸਰਕਾਰ, ਪ੍ਰਸ਼ਾਸਨ, ਕੋਈ ਸੰਸਥਾਵਾਂ?
ਕੋਈ ਨਹੀਂ ਆਇਆ ਅਜੇ, ਕੋਈ ਨਹੀਂ ਆਇਆ।
ਕੋਈ ਨਹੀਂ ਬਾਪੂ, ਹੌਸਲਾ ਰੱਖ, ਮਨ ਨਹੀਂ ਛੋਟਾ ਕਰਨਾ। ਇਹ ਪਿੰਡ ਵਾਲੇ ਲੋਕ ਨੇ, ਇਹ ਅੱਜ ਜਿਹੜੇ ਅੱਖਾਂ ਦੇ ਵਿੱਚ ਹੰਝੂ ਨੇ ਨਾ, ਇਹ ਸਾਬਤ ਕਰ ਰਹੇ ਨੇ ਨਲਾਇਕੀ ਸਰਕਾਰਾਂ ਦੀ, ਇਹ ਸਾਡੇ ਸਿਸਟਮ ਦੀ ਨਲਾਇਕੀ ਨੂੰ ਸਾਬਤ ਕਰ ਰਹੇ ਆ। ਬਾਪੂ ਹੌਸਲਾ ਰੱਖਣਾ, ਤਕੜੇ ਰਹਿਣਾਗਾ, ਚੜ੍ਹਦੀ ਕਲਾ ਦੇ ਵਿੱਚ ਰਹਿਣਾ, ਡੋਲਣਾ ਨਹੀਂ ਹੈ।
ਠੀਕ।
ਤਾਂ ਅਸੀਂ NRI ਭਰਾਵਾਂ ਨੂੰ ਵੀ, ਸੰਸਥਾਵਾਂ ਨੂੰ ਵੀ ਇਹ ਅਪੀਲ ਕਰਦੇ ਹਾਂ ਕਿ ਇਹਨਾਂ ਪਿੰਡਾਂ ਦੀ ਵੀ ਸਾਰ ਲਈ ਜਾਵੇ, ਇਹ ਹਲਕੇ ਦੀ ਵੀ ਸਾਰ ਲਈ ਜਾਵੇ। ਤੁਸੀਂ ਦੇਖੋ, ਪੁੱਤਾਂ ਵਾਂਗੂ ਪਾਲੀ ਹੋਈ ਫਸਲ ਜਦੋਂ ਡੁੱਬ ਜਾਂਦੀ ਹੈ, ਜਦੋਂ ਬਰਬਾਦ ਹੋ ਜਾਂਦੀ ਹੈ ਨਾ, ਤਾਂ ਉਹ ਜੱਟ ਹੀ ਜਾਣਦਾ ਕਿ ਉਹਦਾ ਜਿਗਰਾ ਕਿੰਨਾ ਵੱਡਾ ਗਾ। ਅੱਜ ਫਿਰ ਵੀ ਬਾਪੂ ਚੜ੍ਹਦੀ ਕਲਾ 'ਚ ਖੜੇ ਆ। ਜ਼ਮੀਨ ਸਾਰੀ ਡੇਢ ਦੀ ਡੇਢ ਕਿੱਲਾ ਫਸਲ ਉਹ ਜੀਰੀ ਪਾਣੀ ਦੀ ਮਾਰ ਹੇਠਾਂ ਆ ਗਈ, ਪਰ ਇੱਥੇ ਖੜੇ ਨੇ, ਚੜ੍ਹਦੀ ਕਲਾ ਦੇ ਵਿੱਚ ਨੇ। ਸਾਨੂੰ ਜਦੋਂ ਅਸੀਂ ਪਹੁੰਚੇ, ਸਾਡਾ ਹਾਲ ਚਾਲ ਪੁੱਛਿਆ, ਵਧੀਆ ਸਾਰਾ ਕੁਛ। ਇਹ ਨਿਸ਼ਾਨੀਆਂ ਨੇ ਪੰਜਾਬ ਦੀਆਂ, ਪਰ ਲਾਹਨਤ ਆ ਸਾਡੀਆਂ ਸਰਕਾਰਾਂ ਦੇ ਉੱਤੇ, ਸਾਡੇ ਸਿਸਟਮ ਦੇ ਉੱਤੇ, ਸਾਡੇ ਪ੍ਰਸ਼ਾਸਨ ਦੇ ਉੱਤੇ, ਜਿਹੜਾ ਉਦੋਂ ਜਾਗਦਾ ਜਦੋਂ ਸਭ ਕੁਝ ਬਰਬਾਦ ਹੋ ਜਾਂਦਾ। ਅੱਜ ਇਹ ਪਿੰਡ ਚਮਾਰੂ, ਲਾਚੜੂ ਕਲਾਂ, ਤਾਂ ਜਿੰਨੇ ਵੀ ਨਾਲ ਲੱਗਦੇ Ghaghar ਦੇ ਕੰਢੇ ਦੇ ਉੱਤੇ ਲੱਗਦੇ ਪਿੰਡ ਨੇ, ਅੱਜ ਇਹ ਪਾਣੀ ਦੀ ਮਾਰ ਹੇਠਾਂ ਆ ਚੁੱਕੇ ਨੇ ਤੇ ਕੁਝ ਪਿੰਡ ਚਿੰਤਾ ਜ਼ਾਹਰ ਕਰ ਰਹੇ ਨੇ ਲੋਕ ਕਿ ਸਾਡਾ ਕੌਣ ਬਾਂਹ ਫੜੂ, ਸਾਡਾ ਵਾਲੀ ਵਾਰਸ ਕੌਣ ਹੋਊਗਾ।